ਨਿਰੰਕਾਰੀ ਮਿਸ਼ਨ ਦੇ ਸਤਿਗੁਰੂ ਮਾਤਾ ਸਤਿਕਸ਼ਾ ਜੀ ਮਹਾਰਾਜ ਨਾਭਾ ਵਿਖੇ ਦਾਣਾ ਮੰਡੀ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸ਼ਰਧਾਲੂ ਦੂਰ ਦੂਰ ਤੋਂ ਬਾਰਿਸ਼ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਪ੍ਰਵਚਨ ਸੁਣਨ ਲਈ ਪਹੁੰਚੇ ਨੇ। ਸੰਗਤਾਂ ਵਿੱਚ ਉਹਨਾਂ ਨੂੰ ਲੈ ਕੇ ਬਹੁਤ ਉਤਸ਼ਾਹ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਨਾਭਾ ਤੋਂ ਰਮਨ ਭਾਟੀਆ ਦੀ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਖੜੇ ਹਾਂ ਨਾਭਾ ਸ਼ਹਿਰ ਦੀ ਦਾਣਾ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਔਰ ਨਿਰੰਕਾਰੀ ਮਿਸ਼ਨ ਦੇ ਜਿਹੜੇ ਮਾਤਾ ਜੀ ਨੇ, ਮਾਤਾ ਸੁਦੀਕਸ਼ਾ ਜੀ, ਜੋ ਕਿ ਨਾਭਾ ਦੇ ਵਿੱਚ ਅੱਜ ਦਾਣਾ ਮੰਡੀ ਵਿੱਚ ਪਹੁੰਚੇ ਨੇ, ਤਾਂ ਸੰਗਤ ਦਾ ਜਿਹੜਾ ਉਹਨਾਂ ਦੇ ਇਕੱਠ ਹੈ ਤੁਸੀਂ ਦੇਖ ਸਕਦੇ ਹੋ। ਰੇ ਬਾਰਿਸ਼ ਹੋ ਰਹੀ ਹੈ, ਬਾਰਿਸ਼ ਹੋਣ ਦੇ ਬਾਵਜੂਦ ਵੀ ਸੰਗਤ ਦਾ ਇੰਨਾ ਭਾਰੀ ਇਕੱਠ ਹੈ। ਮੈਂ ਤੁਹਾਨੂੰ ਦਿਖਾਊਂਗਾ, ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਸੰਗਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ, ਉਹਨਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ। ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਵੇਟ ਕਰ ਰਹੇ ਨੇ ਵੀ ਮਾਤਾ ਜੀ ਆਏ। ਮਾਤਾ ਜੀ ਹੁਣ ਪਹੁੰਚੇ ਨੇ ਪੰਡਾਲ ਦੇ ਵਿੱਚ। ਤਾਂ ਸੰਗਤ ਜਿਹੜੀ ਦੂਰੋਂ ਦੂਰੋਂ ਆਈ ਹੈ, ਬਾਰਿਸ਼ ਹੋਣ ਦੇ ਕਾਰਨ ਵੀ ਸੰਗਤ ਪੂਰੇ ਲਾਈਨਾਂ 'ਚ ਖੜੀ ਹੈ ਦਰਸ਼ਨ ਕਰਨ ਵਾਸਤੇ ਮਾਤਾ ਜੀ ਦੇ। ਤੇ ਤੁਹਾਨੂੰ ਅਸੀਂ ਨਾਭਾ ਸ਼ਹਿਰ ਦੀਆਂ ਲਾਈਵ ਤਸਵੀਰਾਂ ਦਾਣਾ ਮੰਡੀ ਤੋਂ ਦਿਖਾ ਰਹੇ ਹਾਂ। ਸਾਡੇ ਨਾਲ ਸੇਵਾਦਾਰ ਨੇ ਜੋ ਕਿ ਨਿਰੰਕਾਰੀ ਮਿਸ਼ਨ ਦੇ, ਉਹ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ। ਬਸ ਤੁਸੀਂ ਥੋੜਾ ਜਿਹਾ ਸਾਨੂੰ ਨਾ ਬਰੀਫ ਥੋੜਾ ਜਿਹਾ ਦੱਸ ਦਿਓ ਕੀ ਪ੍ਰੋਗਰਾਮ ਹੈ। ਹਾਂਜੀ, ਤਾਂ ਇਹਨਾਂ ਦਾ ਕੀ ਮਤਲਬ ਜਿਹੜਾ ਸਿਸਟਮ ਜਿਹੜਾ ਦੇਖੋ, ਦੂਰੋਂ ਸੰਗਤ ਆਉਣ ਦੇ ਕਾਰਨ ਦੂਰੋਂ ਦੂਰੋਂ ਸੰਗਤ ਆ ਰਹੀ ਹੈ। ਤੁਹਾਨੂੰ ਲਾਈਵ ਤਸਵੀਰਾਂ ਅਸੀਂ ਕੈਮਰੇ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ। ਤਾਂ ਇਕੱਠ ਬਹੁਤ ਹੈ, ਬਹੁਤ ਇਕੱਠ ਹੈ ਸੰਗਤ ਦਾ, ਭਾਰੀ ਇਕੱਠ ਬਾਰਿਸ਼ ਦੇ ਵਿੱਚ। ਮੈਂ ਤੁਹਾਨੂੰ ਲਾਈਵ ਤਸਵੀਰਾਂ ਸਾਡਾ ਕੈਮਰਾਮੈਨ ਤੁਹਾਨੂੰ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਪੰਡਾਲ ਦੇ ਵਿੱਚ ਮਾਤਾ ਜੀ ਬਿਰਾਜਮਾਨ ਹੋ ਚੁੱਕੇ ਨੇ ਨਿਰੰਕਾਰੀ ਮਿਸ਼ਨ ਦੇ। ਇਹਨਾਂ ਦਾ ਪ੍ਰੋਗਰਾਮ ਨਾਭਾ ਦਾਣਾ ਮੰਡੀ ਵਿੱਚ ਚੱਲ ਰਿਹਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠ ਹੈ। ਇੰਨੀ ਸੰਗਤ ਆਈ ਹੋਈ ਹੈ ਹਜ਼ਾਰਾਂ ਦੀ ਤਾਦਾਦ 'ਚ। ਤੁਸੀਂ ਪੰਡਾਲ ਦੀਆਂ ਤੁਹਾਨੂੰ ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਨਾਭਾ ਸ਼ਹਿਰ ਤੋਂ ਦਾਣਾ ਮੰਡੀ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੈ। ਜਿਹੜੇ ਲੋਕ ਦੂਰੋਂ ਦੂਰੋਂ, ਕੋਈ ਚੰਡੀਗੜ੍ਹ ਤੋਂ ਆ ਰਹੇ ਨੇ, ਕੋਈ ਆ ਰਹੇ ਨੇ ਕਿੱਥੋਂ ਆ ਰਹੇ ਨੇ, ਕੋਈ ਕਿੱਥੋਂ ਆ ਰਹੇ ਨੇ, ਬਹੁਤ ਭਾਰੀ ਇਕੱਠ। ਤੁਹਾਨੂੰ ਲਾਈਵ ਤਸਵੀਰਾਂ ਪੰਡਾਲ ਦੇ ਵਿੱਚ, ਪੰਡਾਲ ਦੇ ਵਿੱਚ ਸੰਗਤ ਜਾ ਰਹੀ ਹੈ। ਥੋੜਾ ਜਿਹਾ ਬਾਰਿਸ਼ ਕਾਰਨ, ਬਾਰਿਸ਼ ਕਾਰਨ ਥੋੜਾ ਜਿਹਾ ਪੂਰੀ ਕਰ ਬਾਰਿਸ਼ ਕਾਰਨ ਥੋੜਾ ਜਿਹਾ ਸੰਗਤ ਨੂੰ ਦਿੱਕਤ ਆ ਰਹੀ ਹੈ। ਜਿਹੜੇ ਸੇਵਾਦਾਰ ਸੀ, ਸੇਵਾਦਾਰਾਂ ਨੂੰ ਦਿੱਕਤ ਆਈ ਬਾਰਿਸ਼ ਹੋਣ ਕਾਰਨ। ਜੋ ਪੰਡਾਲ ਜੋ ਉਹਨਾਂ ਨੇ ਜਿਵੇਂ ਦਾ ਬਣਾਇਆ ਸੀ।
ਬਾਰਿਸ਼ ਹੋਣ ਕਾਰਨ ਬਾਰਿਸ਼ ਹੋਣ ਕਾਰਨ ਥੋੜਾ ਜਿਹਾ ਪੰਡਾਲ ਦੇ ਵਿੱਚ ਥੋੜਾ ਜਿਹਾ ਸਿਸਟਮ ਖਰਾਬ ਹੋ ਚੁੱਕਿਆ ਹੈ। ਇਸ ਕਰਕੇ ਅਸੀਂ ਤੁਹਾਡੇ ਨਾਲ ਤੁਹਾਨੂੰ ਲਾਈਵ ਤਸਵੀਰਾਂ ਨਾਲ ਨਾਭਾ ਸ਼ਹਿਰ ਦੀਆਂ ਦਿਖਾ ਰਹੇ ਹਾਂ, ਹੌਲੀ ਨਾਭਾ ਸ਼ਹਿਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੁਬਾਰਾ ਸੇਵਾਦਾਰਾਂ ਨੇ, ਜਿਹੜੇ ਸੇਵਾਦਾਰ ਦੂਰੋਂ ਦੂਰੋਂ ਸੇਵਾ ਕਰਨ ਆਏ ਹੋਏ ਨੇ, ਸੇਵਾਦਾਰਾਂ ਨੇ ਦੁਬਾਰਾ ਪੰਡਾਲ ਨੂੰ ਸੰਗਤ ਵਾਸਤੇ ਬਾਰਿਸ਼ ਹੋਣ ਦੇ ਕਾਰਨ ਵੀ ਬਾਰਿਸ਼ ਹੋਣ ਦੇ ਕਾਰਨ ਵੀ ਬਾਰਿਸ਼ ਹੋਣ ਦੇ ਕਾਰਨ ਵੀ ਸੇਵਾਦਾਰਾਂ ਨੇ ਜਿਹੜਾ ਵੀ ਪੰਡਾਲ ਦੇ ਵਿੱਚ ਦੁਬਾਰਾ ਹੋਵੇ ਸੈੱਟ ਕੀਤਾ ਔਰ ਸੰਗਤ ਵਾਸਤੇ ਮਾਤਾ ਜੀ ਦੀ ਜਿਹੜੇ ਸੰਗਤ ਆ ਰਹੀ ਹੈ, ਸੇਵਾਦਾਰ ਦਰਸ਼ਨਾਂ ਵਾਸਤੇ ਮਾਤਾ ਜੀ ਦੇ ਮਾਤਾ ਜੀ ਪਹੁੰਚ ਚੁੱਕੇ ਨੇ ਪੰਡਾਲ 'ਚ, ਉਹਨਾਂ ਦੇ ਦਰਸ਼ਨਾਂ ਵਾਸਤੇ ਸੇਵਾਦਾਰ ਵੀ ਆਪਣੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਹੇ ਨੇ। ਤੁਸੀਂ ਦੇਖਦੇ ਰਹੋ ਬੀਬੀ ਚੌਂਕੀ ਨਾਭੇ ਵਾਲੇ, ਨਾਭਾ ਤੋਂ ਰਮਨ ਭਾਟੀਆ ਦੀ ਖਾਸ ਰਿਪੋਰਟ।